ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਸਕੱਤਰ ਸੁਰੇਸ਼ ਰੈਣਾ ਔਰ ਪੰਜਾਬ ਦੇ ਜਿਹੜੇ ਸਹਿ ਪ੍ਰਭਾਰੀ ਹੈ, ਉਹਨਾਂ ਵੱਲੋਂ ਪ੍ਰਨੀਤ ਕੌਰ ਦੇ ਪਟਿਆਲਾ ਲੋਕ ਸਭਾ ਹਲਕੇ ਦੇ ਬੀਜੇਪੀ ਦੇ ਉਮੀਦਵਾਰ ਹੈ, ਉਹਨਾਂ ਦੇ ਹੱਕ ਦੇ ਵਿੱਚ ਸਮਾਣਾ ਸ਼ਹਿਰ ਦੇ ਵਿੱਚ ਮੀਟਿੰਗਾਂ ਕੀਤੀ ਜਾ ਰਹੀਆਂ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਕੀ ਜਿਹੜੀ ਵਿਧਾਨ ਸਭਾ ਚੋਣੇਂ ਹੋਣੀ ਹੈ, ਉਸ ਦੇ ਵਿੱਚ ਬੀਜੇਪੀ ਸਰਕਾਰ ਬਣਾਵੇਗੀ ਅਤੇ ਪ੍ਰਨੀਤ ਕੌਰ ਚੰਗੇ ਮਾਰਜਨ ਨਾਲ ਜੀਤ ਦਰਜ ਕਰਨਗੇ ਔਰ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਹੈ, ਉਹ ਵੀ ਜੀਤ ਦਰਜ ਕਰਨਗੇ। ਇਹਨਾਂ ਕੀ ਝੂਠੀ ਗੱਲਾਂ ਦੇ ਵਿੱਚ ਲੋਕ ਨਹੀਂ ਆਉਣਗੇ, ਕਿਉਂਕਿ ਦੋ ਸਾਲ ਇਹਨਾਂ ਨੇ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਲੇਕਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ੍ਰੀ ਨਰਿੰਦਰ ਮੋਦੀ ਦੇਸ਼ ਦੇ ਵਿਕਾਸ ਔਰ ਸਬਕਾ ਵਿਕਾਸ ਦੀ ਗੱਲ ਕਰ ਰਹੇ ਹਨ।
ਐਸਾ ਹੈ ਕਿ ਅੱਜ ਸ਼ੁਤਰਾਣਾ ਔਰ ਇੱਥੇ ਸਮਾਣਾ ਦੇ ਵਿੱਚ ਮੀਟਿੰਗਾਂ ਹੀ ਕਾਰਜਕਰਤਾ ਦੀਆਂ। ਬਾਕੀ ਪੂਰੇ ਪੰਜਾਬ ਦਾ ਮੈਂ ਟੂਰ ਕੀਤਾ ਹੈ। ਬੜਾ ਅੱਛਾ ਮਾਹੌਲ ਹੈ। ਪੰਜਾਬ ਦੇ ਵਿੱਚ ਲੋਕ ਬਦਲਾਵ ਚਾਹੁੰਦੇ ਨੇ। ਉਹਨਾਂ ਨੇ ਆਪ ਨੂੰ, ਕਾਂਗਰਸ ਨੂੰ, ਅਕਾਲੀਆਂ ਨੂੰ ਪਹਿਲੇ ਦੇਖਿਆ ਹੈ। ਮੈਨੂੰ ਲੱਗੇ ਕਰਦਾ ਹੈ ਕਿ ਪੰਜਾਬ 'ਚ ਇੰਨਾ ਅੱਛਾ ਮਾਹੌਲ ਹੈ ਕਿ ਬੀਜੇਪੀ ਬੜੀ ਮੈਜੋਰਟੀ ਦੇ ਨਾਲ ਇਸ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਜਿੱਤੇਗੀ ਔਰ ਸਾਰਿਆਂ ਦਾ ਆਸ਼ੀਰਵਾਦ ਮੋਦੀ ਜੀ ਦੇ ਨਾਲ ਹੈ। ਮੋਦੀ ਜੀ ਨੇ ਇਹਨੇ ਵੀ ਤਿੰਨ ਰੈਲੀਆਂ ਕੀਤੀਆਂ, ਪਟਿਆਲਾ ਵੀ ਆਏ ਸੀ, ਗੁਰਦਾਸਪੁਰ ਵੀ ਆਏ ਸੀ, ਜਲੰਧਰ ਵੀ ਆਏ ਸੀ ਤੇ ਜਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਜੋਸ਼ ਔਰ ਉਹਨਾਂ ਦੀ ਰੈਲੀਆਂ ਦੇ ਬਾਅਦ ਜਿਸ ਤਰ੍ਹਾਂ ਇੱਕ ਮਾਹੌਲ ਬਣਿਆ ਹੈ, ਮੈਨੂੰ ਲੱਗੇ ਕਰਦਾ ਕਿ ਪਟਿਆਲਾ ਦੀ ਜਿਹੜੀ ਸੀਟ ਹੈ, ਉਹ ਅਸੀਂ ਬੜੀ ਮੈਜੋਰਟੀ ਦੇ ਨਾਲ ਜਿੱਤ। ਐਸਾ ਹੈ ਕਿ ਤੁਸੀਂ ਦੇਖਿਆ ਕਿ ਕੇਜਰੀਵਾਲ ਦਿੱਲੀ ਦੇ ਵਿੱਚ ਕੀ ਹਾਲ ਹੈ ਉਹਦਾ। ਉਹਦੀ ਜਿਹੜੀ ਐਮਪੀ ਹੈ ਸਵਾਤੀ ਮਾਲੀਵਾਲ, ਉਹਨਾਂ ਨੇ ਉਹਦੇ ਉੱਪਰ ਹੀ ਐਲੀਗੇਸ਼ਨ ਲਾਏ ਕਿ ਉਹਦਾ ਪੀਏ ਹੈ, ਉਹਨੇ ਮਹਿਲਾ ਦੇ ਨਾਲ ਕੀ ਵਿਵਹਾਰ ਕੀਤਾ, ਮੈਨੂੰ ਮਾਰਿਆ, ਮੈਨੂੰ ਕਿਕਿੰਗ ਕੀਤੀ। ਉਹਦਾ ਤਾਂ ਵੀਡੀਓ ਚੱਲੇ ਕਰਦਾ ਹੈ ਔਰ ਉਹਨੇ ਆਪਣੀ ਕੰਪਲੇਨ ਵੀ ਐਫ ਆਈ ਆਰ ਲਾਈਜ਼ ਕੀਤੀ ਹੈ। ਕੇਜਰੀਵਾਲ ਅੱਗੇ ਛੁੱਟੀ ਦੇ ਉੱਪਰ ਹੈ। ਕੋਰਟ ਨੇ ਉਹਨੂੰ ਇੱਕ ਰਿਲੀਫ ਦਿੱਤਾ ਥੋੜਾ, ਉਹਨੂੰ ਕਿਹਾ ਕਿ ਦੋ ਤਰੀਕ ਆਫਟਰ ਇਲੈਕਸ਼ਨ ਤੋਂ ਦੁਬਾਰਾ ਕੋਰਟ ਦੇ ਉੱਤੇ ਆਪਣੇ ਜੇਲ੍ਹ ਦੇ ਵਿੱਚ ਹਾਜ਼ਰ ਹੋਣਾ ਹੈ ਔਰ ਉਹਨਾਂ ਦੇ ਮਿਨਿਸਟਰ ਵੀ ਅੰਦਰ ਨੇ। ਇਹ ਦੁਨੀਆ, ਇਹ ਪੂਰੇ ਦੇਸ਼ ਦੇ ਸਾਹਮਣੇ ਐਕਸਪੋਜ਼ ਹੋ ਗਏ ਦੇ ਨੂੰ। ਔਰ ਦੂਸਰੀ ਤਰਫ ਦੇਖੋ ਕਿ ਦਿੱਲੀ ਦੇ ਵਿੱਚ ਇਹ ਕਾਂਗਰਸ ਨਾਲ ਸਮਝੌਤਾ ਕਰੇ ਕਰਦੇ ਨੇ, ਹਰਿਆਣਾ 'ਚ ਕਰੇ ਕਰਦੇ ਨੇ, ਗੁਜਰਾਤ 'ਚ ਕਰੇ ਕਰਦੇ ਨੇ, ਉਹ ਪੰਜਾਬ ਦੇ ਵਿੱਚ ਆਪਸ ਦੇ ਵਿੱਚ ਕੀ ਕਰੇ ਕਰਦੇ ਨੇ ਕਾਂਗਰਸ ਦੇ ਨਾਲ? ਇਹ ਇੱਕ ਨੈਕਸਸ ਹੈ ਇਹਨਾਂ ਦਾ ਆਪਸ ਦੇ ਵਿੱਚ ਮਿਲ ਕੇ। ਜਿਹੜੇ ਕਰਪਟ ਲੋਕ ਨੇ, ਇਹ ਆਪਣੇ ਸਰਵਾਈਵਲ ਦੀ ਲੜਾਈ ਲੜੇ ਕਰਦੇ ਨੇ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਹੜੇ ਪਹਿਲੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਜਿਹੜੇ ਸੀਟਾਂ ਦੇ ਇਲੈਕਸ਼ਨ ਹੋਏ, ਮੋਦੀ ਜੀ ਨੂੰ ਮੈਜੋਰਟੀ ਮਿਲ ਗਈ ਦੀ ਹੈ। ਕੱਲ ਅਮਿਤ ਸ਼ਾਹ ਜੀ ਨੇ ਵੀ ਕਿਹਾ ਕਿ ਜਿਹੜੀ ਪਿਛਲੀਆਂ ਸੀਟਾਂ ਹਨ, ਉਹਨਾਂ ਚੋਂ ਤਿੰਨ ਸੌ ਦਸ ਸੀਟਾਂ ਅਸੀਂ ਜਿੱਤ ਚੁੱਕੇ ਦੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸੀਟਾਂ ਅਸੀਂ ਜਿੱਤਾਂਗੇ, ਮੋਦੀ ਜੀ ਦੁਬਾਰਾ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਉਹਨਾਂ ਨੇ ਬਾਰ-ਬਾਰ ਕਿਹਾ ਕਿ ਜੋ ਕਰਪਟ ਲੋਕ ਨੇ, ਉਹਨਾਂ ਨੂੰ ਮੈਂ ਬਖਸ਼ਾਂਗਾ। ਇਹਨਾਂ ਨੂੰ ਆਪਣਾ ਫਿਊਚਰ ਨਜ਼ਰ ਆਇਆ ਕਰਦਾ ਹੈ। ਉਹੀ ਜਿਹੜੀ ਐਕਸਾਈਜ਼ ਪਾਲਿਸੀ, ਜਿਹੜੀ ਸ਼ਰਾਬ ਦੀ ਪਾਲਿਸੀ ਹੈ, ਪੰਜਾਬ 'ਚ ਵੀ ਲਾਗੂ ਕੀਤੀ ਦੀ ਹੈ। ਤੁਸੀਂ ਇਹ ਪੰਜਾਬ ਦੇਖੀ ਨਹੀਂ ਕਰਦੇ ਕਿਸ ਤਰ੍ਹਾਂ ਗੁੰਡਾਗਰਦੀ ਚੱਲੇ ਕਰਦੀ ਹੈ, ਲਾਅ ਐਂਡ ਆਰਡਰ ਕਿਸ ਤਰ੍ਹਾਂ ਖਰਾਬ ਹੈ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਲੋਕੀ ਫਿਰੌਤੀਆਂ ਮੰਗੇ ਕਰਦੇ ਨੇ।
ਕਿੰਨੀ ਡਰੱਗ ਵਧੇ ਕਰਦੀ ਹੈ ਪੰਜਾਬ ਦੇ ਵਿੱਚ, ਲੈ ਤੁਹਾਡਾ ਮਾਈਨਿੰਗ ਮਾਫੀਆ ਵਧੇ ਕਰਦਾ। ਇਸ ਕਾਰਨ ਪੰਜਾਬ ਦੇ ਵਿੱਚ ਵੀ ਲਾਅ ਐਂਡ ਆਰਡਰ ਬੜਾ ਖਰਾਬ ਹੈ। ਅੱਜ ਲੋਕ ਜਿੱਥੇ ਤੁਸੀਂ ਮੀਟਿੰਗ ਜਾਓ, ਸਾਰੇ ਕਹਿੰਦੇ ਪਏ ਨੇ ਕਿ ਸਾਨੂੰ ਯੋਗੀ ਚਾਹੀਦਾ। ਜਿਸ ਤਰ੍ਹਾਂ ਉਹਨਾਂ ਯੂਪੀ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕੀਤਾ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮਹਾਰਾਣੀ ਪਰਨੀਤ ਕੌਰ ਜੀ ਇਸ ਇਲੈਕਸ਼ਨ ਨੂੰ ਜਿਸ ਤਰ੍ਹਾਂ ਕਾਰਜਕਰਤਾ ਦੇ ਵਿੱਚ ਔਰ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਜੋਸ਼ ਹੈ, ਬੜੇ ਮੈਜੋਰਟੀ ਨਾਲ ਇਸ ਸੀਟ ਨੂੰ ਜਿੱਤਣਗੇ। ਹੋਰ ਵੀ ਪੰਜਾਬ 'ਚ ਅਸੀਂ ਸੀਟਾਂ ਜਿੱਤੇ ਕਰਨੇ ਆ ਔਰ ਮੋਦੀ ਜੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ ਔਰ ਪੰਜਾਬ ਵੀ ਇੱਕ ਡਿਵੈਲਪਮੈਂਟ ਦੀ ਰੋਡ ਉੱਪਰ ਅੱਗੇ ਚਲੇਗਾ। ਜਿਸ ਤਰ੍ਹਾਂ ਕੱਲ੍ਹ ਅਮਿਤ ਸ਼ਾਹ ਜੀ ਨੇ ਵੀ ਕਿਹਾ ਕਿ ਪੰਜਾਬ ਦੀਆਂ ਕੁਰਬਾਨੀਆਂ, ਆਜ਼ਾਦੀ 'ਚ ਪੰਜਾਬੀਆਂ ਨੇ ਕੁਰਬਾਨੀ ਦਿੱਤੀ, ਦੇਸ਼ ਵਾਸਤੇ ਕੁਰਬਾਨੀ ਦਿੱਤੀ। ਉਹਨਾਂ ਨੇ ਕਿਹਾ ਕਿ ਸਾਡਾ ਧਰਮ ਤੇ ਗੁਰੂਆਂ ਨੇ ਬਚਾਇਆ ਦਾ। ਕੱਲ੍ਹ ਮੰਚ ਉੱਪਰ ਉਹ ਬੋਲੇ। ਮੈਨੂੰ ਲੱਗਦਾ ਕਿ ਪੰਜਾਬ ਬਦਲਾਵ ਦੀ ਤਰਫ ਹੈ। ਇਸ ਵਾਰ ਅਸੀਂ ਪਾਰਲੀਮੈਂਟ ਜਿੱਤਾਂਗੇ, ਸਤਾਈ ਦੇ ਵਿੱਚ ਅਸੈਂਬਲੀ ਜਿੱਤਾਂਗੇ ਔਰ ਪੰਜਾਬ ਸਤਾਈ ਸਾਡੀ ਸਰਕਾਰ ਬਣੇਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸੋਤਮ ਕੌਸ਼ਿਕ, Samana News.